ਵੈਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਛੇ ਸੌ ਯੂਨਿਟ ਤੋਂ ਹੇਠਾਂ ਵਾਲੇ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਵੇਗਾ, ਪਰ ਜੇਕਰ ਤੁਹਾਡਾ ਬਿਜਲੀ ਦਾ ਮੀਟਰ ਅਜਿਹੀ ਥਾਂ ਲੱਗਿਆ ਹੋਇਆ ਏ ਤਾਂ ਤੁਹਾਡਾ ਵੀ ਨੁਕਸਾਨ ਹੋ ਸਕਦਾ ਹੈ ਤੇ ਤੁਹਾਨੂੰ ਲੱਖਾਂ ਰੁਪਏ ਭਰਨੇ ਪੈ ਸਕਦੇ ਨੇ। ਜੀ ਹਾਂ, ਮਾਮਲਾ ਫਿਰੋਜ਼ਪੁਰ ਦੇ ਪਿੰਡ ਹਸਨ ਢੁੱਟ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਲੋਕਾਂ ਦਾ ਜ਼ੀਰੋ ਤੋਂ ਸਿੱਧਾ ਲੱਖਾਂ ਰੁਪਏ ਦਾ ਬਿਜਲੀ ਦਾ ਬਿੱਲ ਆਉਣ ਲੱਗਿਆ, ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡੇ ਘਰ ਤਾਂ ਸਿਰਫ ਦੋ ਬੱਲਬ ਹੀ ਚੱਲਦੇ ਨੇ, ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਲੱਖਾਂ ਰੁਪਏ ਦਾ ਬਿੱਲ ਪਾ ਦਿੱਤਾ ਗਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਗੀਚਾ ਸਿੰਘ ਜੀ।
ਬਗੀਚਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਰਦੇ ਤੁਸੀਂ?
ਮੇ ਮੇਰਾ ਪਿੰਡ ਹਸਨ ਢੋਟਾ,
ਹਾਂਜੀ ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ, ਡਾਕਖਾਨਾ ਖਾਈ ਫੇਮੇ ਕੀ।
ਹਾਂਜੀ ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰਾ ਕਿ
ਤੇ ਜਿਹੜੇ ਬਿਜਲੀ ਦੇ ਮੀਟਰ ਕਿੱਥੇ ਲੱਗੇ ਨੇ ਤੁਹਾਡੇ?
ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ ਨੇ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ
ਅੱਧਾ ਵਾਟ ਹੋਊਗਾ ਕੋਈ, ਅੱਧਾ ਕਿਲੋ ਵਾਟ?
ਅੱਧਾ ਕਿੱਲਾ ਵਾਟ ਹੈ ਜੀ, ਅੱਧਾ ਕਿੱਲਾ ਵਾਟ ਦੂਰੀ 'ਤੇ ਆ ਅਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਿੱਦਾਂ।
ਹੂੰ ਹੂੰ। ਹਾਂ ਹਾਂ। ਨਹੀਂ, ਉਹ ਠੇ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਹੈ।
ਹਾਂ ਹਾਂ।
ਹਾਂਜੀ,
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਹੈ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ ਹੈ।
ਪਾਣੀ ਪੂਣੀ
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ 'ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ।
ਡੁੱਬ ਜਾਂਦੇ ਨੇ?
ਜਦੋਂ ਕਿ ਮੀਟਰ ਮੇਰਾ ਸੜਿਆ ਹੈ ਅਤੇ ਮੈਂ ਜਾ ਕੇ ਅਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ, ਗਲਤੀ ਉਹਨਾਂ ਦੀ ਹੈ ਅਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਹੂੰ ਹੂੰ ਹੂੰ। ਕਿੰਨੇ ਪੈਸੇ ਭਰ ਕੇ ਆਏ ਸੀ ਸੜਨ ਦੇ?
ਮੈਂ ਜੀ ਇਹਦੇ ਦੇ ਛੇ ਸੌ ਚੌਦਾਂ ਰੁਪਈਏ ਮੀਟਰ ਦੇ ਸੜਿਆ ਜੀ ਉਹਨਾਂ ਕਰਕੇ ਅਤੇ ਲਾਪਰਵਾਹੀ ਦੇ ਅਤੇ ਇਸ ਕਰਕੇ ਅਤੇ ਮੈਨੂੰ ਇਹਨਾਂ ਭੁਗਤਣਾ ਪਿਆ।
ਸੜਿਆ ਉਹਨਾਂ ਕਰਕੇ? ਲਾਪਰਵਾਹੀ।
ਛੇ ਸੌ ਚੌਦਾਂ ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ। ਤੇ ਉਸ ਤੋਂ ਬਾਅਦ ਕੋਈ ਬਿੱਲ ਵੀ ਜ਼ਿਆਦਾ ਆਇਆ?
ਉਸ ਉਸ ਤੋਂ ਬਾਅਦ ਜੀ ਆਹ ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਿੱਲ ਆਇਆ।
ਹੂੰ ਹੂੰ। ਹੂੰ ਹੂੰ।
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ।
ਮੈਨੂੰ ਤਾਂ ਰੇ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ, ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰੇ ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ ਨੌ ਨੌ ਵਾਟ ਦੇ ਬਲਬ ਲਾਏ ਨੇ, ਕੋਈ ਏ ਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਕੀ ਘਰ ਦੇ ਵਿੱਚ ਲੱਗਾ? ਕੋਈ ਏਸੀ ਨਹੀਂ? ਹੂੰ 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 ਹੂੰ। ਹੁਣ ਤੁਹਾਡਾ ਬਿੱਲ ਜਿਹੜਾ ਆਇਆ, ਤੁਹਾਨੂੰ ਕਿਸ ਤਰ੍ਹਾਂ ਦੀ ਆਉਣ ਉਮੀਦਾਂ ਦੇ?
ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਇਹ ਮਾਫ ਕੀਤਾ ਜਾਵੇ।
ਹੂੰ।
ਫਿਰ ਇਹ ਜਦੋਂ ਮੈਨੂੰ ਬਿੱਲ ਆਇਆ ਅਤੇ ਮੈਂ ਜਾ ਕੇ ਅਤੇ ਉੱਥੇ ਸਾਡੇ ਹਰਿਹਰ ਝੋਕ ਜਾ ਕੇ ਮਿਲਿਆ, ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਿਆ। ਫਿਰ ਨਹੀਂ ਮਿਲਿਆ ਜੀ, ਕੋਈ ਨਹੀਂ, ਨਾ ਕੋਈ ਸੁਣਦਾ ਨਾ ਕੋਈ ਮਿਲਿਆ।
ਕੋਈ ਅਧਿਕਾਰੀ ਨਹੀਂ ਗੱਲਬਾਤ ਕਰਨ? ਹੂੰ ਹੂੰ।
ਅਤੇ ਫਿਰ ਉਹ ਤੋਂ ਬਾਅਦ ਹੈਲਪਲਾਈਨ 'ਤੇ ਵੀ ਮੈਂ ਦਰਖਾਸਤ ਕੀਤੀ ਹੈ, ਪਰ ਉਹਦਾ ਵੀ ਮੈਨੂੰ ਕੋਈ ਹੁੰਗਾਰਾ ਨਹੀਂ ਮਿਲਿਆ।
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਆ ਵੀ ਬੇਨਤੀ ਕਰਦਾ ਵੀ ਇਹ ਮੇਰਾ ਬਿੱਲ ਮਾਫ ਕੀਤਾ ਜਾਏ ਅਤੇ ਬਹੁਤ ਮਿਹਰਬਾਨੀ ਹੋਵੇਗੀ।
ਹੂੰ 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 ਹੂੰ
ਅਤੇ ਜਿਹੜੇ ਕਿ ਆਪਣਾ ਜਿਸ ਤਰ੍ਹਾਂ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਨਾ ਉਹ ਇੰਨੇ ਇੰਨਾ ਪੋਸਟਰ ਲਾ ਕੇ ਅਤੇ ਉਹਨਾਂ ਦੇ ਪਿੱਛੇ ਕਹਿੰਦੇ ਇੰਨੇ ਮਾਫ ਕਰਤੇ, ਇੰਨੇ ਮਾਫ ਕਰਤੇ ਨੇ, ਪਰ ਸਾਨੂੰ ਜਦੋਂ ਮਾਫ ਨਹੀਂ ਹੋ ਰਿਹਾ ਤਾਂ ਅਸੀਂ ਕਿਵੇਂ ਮੰਨਾਂਗੇ?
ਹੂੰ
ਅਤੇ ਇਸ ਕਰਕੇ ਮੈਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਕਿ ਇੰਨਾ ਬਿੱਲ ਆਇਆ ਇਹ ਸਾਡਾ ਮਾਫ ਕੀਤਾ ਜਾਵੇ ਅਤੇ ਬਹੁਤ ਮਿਹਰਬਾਨੀ ਹੈ।
ਬਿ- ਹੂੰ। ਐਸੀ ਪਰਿਵਾਰ ਸਰਟੀਫਿਕੇਟ ਲੱਗਾ ਸੀ ਨਾਲ?
ਹਾਂਜੀ ਹਾਂਜੀ, ਸ਼ਡਿਊਲ ਕਾਸਟ ਸਰਟੀਫਿਕੇਟ ਮੇਰਾ ਬਣਿਆ ਹੋਇਆ, ਮੈਂ ਮਜ਼੍ਹਬੀ ਸਿੱਖ ਬਿਰਾਦਰੀ ਦਾ ਕਨੈਕਟ ਹੈ।
ਹੂੰ ਹੂੰ
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਹਸਨ ਢੋਟੀ ਰਹਿੰਦੇ।
ਤੇ ਘਰ ਦਾ ਜਿਹੜਾ ਬਿੱਲ ਕਿੰਨਾ ਆਇਆ ਤੁਹਾਨੂੰ?
ਇੱਕ ਲੱਖ ਤੇ ਵੀਹ ਹਜ਼ਾਰ ਆਇਆ।
ਕਿਸ ਤਰ੍ਹਾਂ ਦੇ ਹੋਸ਼ ਉੱਡ ਗਏ ਤੁਹਾਡੇ ਜਦੋਂ ਬਿੱਲ
ਸਾਡੇ ਬਹੁਤ ਹੋਸ਼ ਉੱਡ ਗਏ ਆ ਵੀ ਸੁਣ ਕੇ ਬਿੱਲ।
ਬਿੱਲ ਦੇਖਿਆ?
ਹਾਂਜੀ, ਅਸੀਂ ਤੇ bhagwant maan ਵੀਰ ਨੂੰ ਇਹੋ ਕਹਿੰਦੇ ਆ, ਸਾਡਾ ਗਰੀਬਾਂ ਦਾ ਮਾਫ।
ਕੀ ਘਰ ਦੇ ਵਿੱਚ ਕੀ ਚਲਾਉਂਦੇ ਤੁਸੀਂ? ਏਸੀ ਚਲਾਉਂਦੇ, ਕੀ ਗੱਲ?
ਨਾ, ਕੁਛ ਵੀ ਨਹੀਂ, ਸਾਡੇ ਦੋ ਬਲਬ ਹੀ ਜਗਣ ਡਏ ਤੇ ਇੱਕ ਪੱਖਾ ਬਸ।
ਹੂੰ ਹੂੰ
ਹਾਂ, ਏਸੀ ਤੇ ਅਸੀਂ ਲੈ ਵੀ ਨਹੀਂ ਸਕਦੇ ਗਰੀਬ ਬੰਦੇ।
ਇੰਨਾ ਬਿੱਲ ਇੰਨਾ ਇੰਨਾ ਹੁਣ ਕੀ ਮੰਗ
ਤੇ ਸਾਡੀ ਇਹੋ ਮੰਗ ਹੈ ਵੀ ਸਾਡਾ ਬਿੱਲ ਮਾਫ ਹੋ ਸਕੇ।
ਕੀ ਚੱਲਦਾ ਕੀ ਤੁਹਾਡੇ ਕੋਲ?
ਕੁਛ ਵੀ ਨਹੀਂ, ਕਿਨਾ ਪੱਖਾ ਤੇ ਬਲਬ ਆ ਬਸ।
ਉਹਨਾਂ ਦਾ ਹੀ ਇੰਨਾ ਬਿੱਲ ਆ ਗਿਆ।
ਹਾਂਜੀ, ਉਹਨਾਂ ਦੇ ਇੰਨਾ ਹੀ ਆ ਗਿਆ। ਹਾਂਜੀ, ਤੇ ਅਸੀਂ ਗਰੀਬ ਬੰਦੇ ਹਾਂ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਆ, ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ।
ਹੂੰ
ਹਾਂ, ਤਾਂ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤਾਂ bhagwant maan ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਹਾਂ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ। ਹਾਂਜੀ, ਸਾਡੀ ਇਹੋ ਹੀ ਬਸ।
ਹੁਣ ਤੁਹਾਡਾ ਇਹ ਵੀ ਡਰ ਹੈ ਵੀ ਬਿਜਲੀ ਦੇ ਮੀਟਰ ਵੀ ਕੱਟ ਜਾਣਗੇ
ਹਾਂਜੀ, ਸਾਨੂੰ ਇਹ ਵੀ ਡਰ ਆ ਵੀ ਸਾਡਾ ਵੀ ਅਸੀਂ ਹਨੇਰੇ 'ਚ ਬਵਾਂਗੇ।
ਹਨੇਰੇ।
ਮੇਰਾ ਨਾਮ ਮੇਜਰ ਸਿੰਘ ਜੀ।
ਮੇਜਰ ਸਿੰਘ, ਕੀ ਹੋ ਤੁਸੀਂ ਪਿੰਡ ਦੇ?
ਮੈਂ ਪਿੰਡ ਦਾ ਸਾਬਕਾ ਸਰਪੰਚ ਸੀ ਮੇਜਰ ਸਿੰਘ।
ਤੇ ਕੀ ਕਹਿਣਾ ਜਿਹੜਾ ਅਹ, ਬਿਜਲੀ ਬੋਰਡ ਦੀ ਕੋਈ ਠੇਕੇਦਾਰ ਦੀ ਲਾਪਰਵਾਹੀ ਕਰਕੇ ਜਿਹੜੇ ਲੋਕਾਂ ਦੇ ਬਿੱਲ ਆ ਰਹੇ,
ਮੇਰੀ ਬਿਜਲੀ ਮਹਿਕਮੇ ਵਾਲਿਆਂ ਵਾਸਤੇ ਅੱਗੇ ਇਹੀ ਮਤਲਬ ਰਿਕੁਐਸਟ ਹੈ ਜਾਂ ਬੇਨਤੀ ਹੈ ਕਿ ਜੋ ਮੀਟਰ ਲੱਗੇ ਹੋਏ ਨੇ, ਉਹ ਬਕਸਿਆਂ ਦੇ ਵਿੱਚ ਨਾ ਤਾਂ ਕਿਸੇ ਦੇ ਸਹੀ ਮੀਟਰ ਲੱਗੇ ਨੇ ਅਤੇ ਕਈਆਂ ਦੀਆਂ ਤਾਰਾਂ ਕਿੱਧਰ ਨੇ, ਕਈਆਂ ਦੀਆਂ ਕਿੱਧਰ ਨੇ, ਅਤੇ ਠੇਕੇਦਾਰਾਂ ਦੀ ਅਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਲੋਕਾਂ ਨੂੰ ਬਿੱਲ ਬਹੁਤ ਜ਼ਿਆਦਾ ਤੋਂ ਜ਼ਿਆਦਾ ਆ ਰਿਹਾ, ਜਿਸ ਕਾਰਨ ਕਿ ਮਤਲਬ ਗਰੀਬ ਲੋਕਾਂ ਨੂੰ ਬਿੱਲ ਉਤਾਰਨ ਵਿੱਚ ਬਹੁਤ ਮੁਸ਼ਕਲ ਆਉਂਦੀ।
ਇਹਨੂੰ ਕਿਸ ਤਰ੍ਹਾਂ ਦਾ ਬਿੱਲ ਆਇਆ ਤੇ ਕਿੰਨਾ ਆਇਆ?
ਇਸ ਨੂੰ ਬਿੱਲ ਬਹੁਤ ਜ਼ਿਆਦਾ ਆਇਆ ਹੈ। ਇਹ ਪਹਿਲਾਂ ਮਤਲਬ ਆਇਆ ਸੀਗਾ ਖਰੇ ਸੈਂਤੀ ਹਜ਼ਾਰ, ਸੈਂਤੀ ਹਜ਼ਾਰ ਤੋਂ ਵੱਧ ਕੇ ਫਿਰ ਮਤਲਬ ਨਾ ਸੰਤਾਲੀ ਹਜ਼ਾਰ ਹੋ ਗਿਆ।
ਸੰਤਾਲੀ ਹਜ਼ਾਰ
ਸੰਤਾਲੀ ਹਜ਼ਾਰ ਤੋਂ ਹੁਣ ਵਾਲਾ ਜਿਹੜਾ ਬਿੱਲ ਕੱਢ ਕੇ ਗਏ ਨੇ, ਉਹ ਇੱਕ ਲੱਖ ਅਤੇ ਵੀਹ ਹਜ਼ਾਰ ਰੁਪਏ ਦਾ ਬਿੱਲ ਆ ਗਿਆ ਇਹਨੂੰ।
ਲੱਖ ਦੇ ਵਿੱਚ।
ਇਹ ਗਰੀਬ ਆਦਮੀ ਹੈ ਅਤੇ ਮਤਲਬ ਇੰਨਾ ਬਿੱਲ ਇਹ ਉਤਾਰ ਨਹੀਂ ਸਕਦਾ।
ਹੂੰ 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 ਮੰਗੇ ਵੀ ਪਰੇਸ਼ਾ ਸਰਕਾਰ ਨੂੰ ਕੋਈ ਇਹਦੇ ਬਾਰੇ ਸੋਚਣਾ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਗਰੀਬ ਆਦਮੀ ਦਾ ਬਿੱਲ ਮਾਫ ਕੀਤਾ ਜਾਵੇ।
ਇਸ ਮੌਕੇ ਬਗੀਚਾ ਸਿੰਘ ਨੇ ਅਤੇ ਪਿੰਡ ਵਾਸੀਆਂ ਨੇ ਮੀਟਰ ਲਗਾਉਣ ਵਾਲੇ ਠੇਕੇਦਾਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਠੇਕੇਦਾਰ ਨੇ ਗਲਤ ਥਾਂ ਤੇ ਮੀਟਰ ਲਗਾ ਦਿੱਤਾ, ਜਿਸ ਕਾਰਨ ਮੀਟਰ ਦੇ ਵਿੱਚ ਪਾਣੀ ਪੈਣ ਕਾਰਨ ਸੜ ਕੇ ਸੁਆਹ ਹੋ ਗਏ, ਜਿਸ ਤੋਂ ਬਾਅਦ ਬਿਜਲੀ ਵਿਭਾਗ ਨੇ ਸਾਨੂੰ ਲੱਖਾਂ ਰੁਪਏ ਦੀ ਪਲਾਂਟੀ ਲਗਾ ਦਿੱਤੀ। ਇਸ ਮੌਕੇ ਬਗੀਚਾ ਸਿੰਘ ਨੇ ਬਿੱਲ ਮੁਆਫ ਕਰਨ ਲਈ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾਈ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।